ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਗੁੱਲੀ ਡੰਡੇ ਦੀ ਸਪਰੇਅ ਬਾਰੇ। ਜਦੋਂ ਆਪਣੀ ਕਣਕ ਹੋ ਜਾਂਦੀ ਹੈ ਚਾਲੀ ਪੰਜਾਹ ਦਿਨ ਦੇ ਕਰੀਬ, ਪੰਜਾਹ ਦਿਨ ਦੇ ਕਰੀਬ ਹੋ ਜਾਂਦੀ ਹੈ ਕਣਕ ਹੁੰਦੀ, ਤੇ ਗੁੱਲੀ ਡੰਡਾ ਬਰਾਬਰ ਹੀ ਹੋ ਜਾਂਦਾ, ਮਤਲਬ ਮੰਨ ਲਓ ਗਿੱਠ ਗਿੱਠ ਦਾ ਗੁੱਲੀ ਡੰਡਾ ਹੋ ਜਾਂਦਾ। ਉਸ 'ਤੇ ਆਪਾਂ ਨੇ ਕਿਹੜੀ ਸਪਰੇਅ ਕਰਨੀ ਹੈ, ਉਸ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ। ਇਹ ਆ ਬਾਈ ਜੀ ਉੱਤਮ ਕੰਪਨੀ ਦੀਆਂ ਸਪਰੇਆਂ ਦੋਨੇ। ਇਹ ਆਪਣੀ ਟੋਪਿਕ ਹੈ ਜਿਹੜੀ ਪੂੜੀਆਂ ਵਾਲੀ ਆਉਂਦੀ ਹੈ, ਇਹ ਤੁਸੀਂ ਚੈੱਕ ਕਰ ਲਓ, ਇਹ ਟੋਪਿਕ ਹੈ। ਇਹ ਉੱਤਮ ਕੰਪਨੀ ਦੀ ਆਉਂਦੀ ਆਪਣੇ ਕੋਲ ਜਿਹੜੀ ਆਪਾਂ ਲੈ ਕੇ ਆਏ ਹਾਂ। ਬਾਕੀ ਹੋਰ ਵੀ ਬਾਜ਼ਾਰ 'ਚ ਕੰਪਨੀਆਂ ਬਥੇਰੀਆਂ ਬਾਈ ਜੀ। ਇਹ ਐਕਸਲ ਹੈ ਜਿਹੜੀ ਆਪਣੀ ਸਜੈਂਟਾ ਦੀ ਐਕਸਲ ਆਉਂਦੀ ਹੈ, ਬਾਈ ਨੇਮ ਸਜੈਂਟਾ ਨੇ ਕੱਢੀ ਹੋਈ ਹੈ। ਬਾਕੀ ਮੈਨੂਫੈਕਚਰਰ ਇਹ ਵੀ ਸਜੈਂਟਾ ਦੀ ਉਹ ਹੈ, ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਦੇਖੋ, ਇਹ ਸਾਰਾ ਤੁਸੀਂ ਪੜ੍ਹੋ, ਇਹਦੇ ਤੁਹਾਨੂੰ ਪਤਾ ਲੱਗੂਗਾ ਵੀ ਮੈਨੂਫੈਕਚਰਰ ਇਹ ਵੀ ਸਜੈਂਟਾ ਦੀ ਉਹ ਹੈ। ਇਹ ਦੇਖੋ, manufacturer by Syngenta India limited private limited. ਇਹ ਤੁਸੀਂ ਦੇਖੋ, ਬਾਕੀ ਇਹ ਕੰਪਨੀਆਂ ਸਾਲਟ ਸਜੈਂਟਾ ਦੀ ਹੁੰਦਾ, ਬਾਕੀ ਇਹ ਕੰਪਨੀਆਂ ਲੈ ਲੈਂਦੀਆਂ ਅੱਗੇ, ਇਹ ਆਪਣਾ ਲੋਗੋ ਲਾ ਕੇ ਫਿਰ ਅੱਗੇ ਦਿੰਦੀਆਂ ਇਹ ਡੀਲਰਾਂ ਨੂੰ। ਬਾਕੀ ਚਲੋ ਇਹ ਗੱਲਾਂ 'ਚ ਤਾਂ ਆਪਾਂ ਨਾ ਵੜੀਏ, ਚਲੋ ਆਪਾਂ ਰਿਜ਼ਲਟ ਦੇਖਦੇ ਹਾਂ, ਜਿਹੜੀ ਦਾ ਹੈਗਾ ਉਹ ਲੈ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਜਿਹੜੀ ਮਰਜ਼ੀ ਕੰਪਨੀ ਐਕਸਲ ਚਾਹੀਦੀ ਆਪਾਂ ਨੂੰ, ਆਪਾਂ ਨੂੰ ਸਾਲਟ ਇਹ ਚਾਹੀਦਾ ਮੇਨ। ਜਿਹੜੀ ਐਕਸਲ ਹੈ ਬਾਈ ਜੀ, ਉਹ ਆਪਾਂ ਨੇ ਪਾਉਣੀ ਹੈ, ਤੁਸੀਂ ਅੰਦਾਜ਼ਾ ਲਾ ਲਓ ਇਹ ਦੋ ਦੋ ਲੀਟਰ ਦੀ ਬੋਤਲ ਹੈ, ਇਹ ਢਾਈ ਕਿੱਲਿਆਂ ਦੀ ਹੈ, ਸਮਝ ਲਓ ਅੱਠ ਸੌ ਐਮ ਐਲ ਪਾਉਣੀ ਆਪਾਂ ਨੇ ਇੱਕ ਕਿੱਲੇ ਦੀ ਡੋਜ਼। ਇਹ ਜਿਹੜੀਆਂ ਅੱਠ ਪੁੜੀਆਂ ਵਾਲੀ ਪੈਕਿੰਗ ਆਉਂਦੀ ਹੈ, ਇਹ ਕਿੱਲੇ 'ਚ ਪੂਰੀ ਉਹ ਪਾ ਦੇਣੀ ਹੈ। ਅੱਠ ਪੁੜੀਆਂ ਹੁੰਦੀਆਂ ਇਹਦੇ ਵਿੱਚ ਟੋਪਿਕ ਵਾਲੀ 'ਚ। ਇਹ ਦੋਨੇ ਦਵਾਈਆਂ ਰਲਾ ਕੇ ਕਰਨੀਆਂ। ਇਹ ਦੇਖੋ, ਦੋਨੇ ਅਲੱਗ-ਅਲੱਗ ਰਲਾਈਆਂ ਹੋਈਆਂ ਮੇਰੇ ਕੋਲ। ਇਹ ਦੋਨੇ, ਇਹਨਾਂ ਦਾ ਪਿਛਲੇ ਸਾਲ ਰਿਜ਼ਲਟ ਵਧੀਆ ਰਿਹਾ ਬਾਈ ਜੀ, ਮੈਂ ਤਾਂ ਕਰਕੇ ਤੁਹਾਨੂੰ ਦੱਸ ਰਿਹਾ। ਜਿਹੜੇ ਤੇ ਤੁਹਾਡੀ ਭਾਈ ਖੰਡੀ ਖੁੰਡੀ ਆ ਜਾਂ ਪਾਲਕ ਜੀ ਹੋ ਜਾਂਦੀ ਹੈ ਜਿਹੜੀ, ਉਹਦੇ 'ਤੇ ਤੁਸੀਂ ਟੂ ਫੋਰ ਡੀ ਵੀ ਪਾ ਸਕਦੇ ਹੋ। ਇਹ ਟੂ ਫੋਰ ਡੀ ਹੈ, ਇਹ ਚਾਲੀ ਪੰਜਾਹ ਐਮ ਐਲ, ਚਾਲੀ ਤੋਂ ਪੰਜਾਹ ਐਮ ਐਲ ਇੱਕ ਪੰਪ ਵਿੱਚ ਡੋਜ਼ ਹੈ ਇਹਦੀ ਟੂ ਫੋਰ ਡੀ ਦੀ। ਇਹ ਵੀ ਤੁਸੀਂ ਨਾਲ ਯੂਜ਼ ਕਰ ਸਕਦੇ ਹੋ ਜੇ ਤੁਹਾਡੇ ਚੌੜੇ ਪੱਤੇ ਵਾਲਾ ਕੱਖ ਹੈ ਵਿੱਚ। ਅਗਰ ਜੇ ਗੁੱਲੀ ਡੰਡਾ ਹੀ ਹੈ ਇਕੱਲਾ, ਤਾਂ ਇਹ ਦੋਨੇ ਦਵਾਈਆਂ ਬਹੁਤ ਹੈ, ਪੂਰਾ ਅਸਰ ਕਰਦੀਆਂ ਬਾਈ ਜੀ। ਇਹ ਚਾਰ ਤਿੰਨ ਚਾਰ ਦਿਨ ਤੋਂ ਬਾਅਦ ਅਸਰ ਸ਼ੁਰੂ ਕਰ ਦਿੰਦੀਆਂ। ਛੋਟਾ ਬੜਾ ਜਿਹੋ ਜਿਹਾ ਮਰਜ਼ੀ ਗੁੱਲੀ ਡੰਡਾ ਹੋਵੇ, ਇਹ ਨਹੀਂ ਛੱਡਦੀਆਂ ਹੈਗੀਆਂ। ਬਾਕੀ ਤੁਹਾਨੂੰ ਮੈਂ ਦਿਖਾਉਣਾ ਗੁੱਲੀ ਡੰਡਾ ਵੀ ਦਿਖਾਉਣਾ ਖੇਤ ਵਿੱਚ ਜਾ ਕੇ ਵੀ ਕਿੱਦਾਂ ਦਾ ਏ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਗੁੱਲੀ ਡੰਡਾ, ਇਹ ਛੋਟਾ ਤਕਰੀਬਨ ਤਿੰਨ ਚਾਰ ਪੱਤਿਆਂ ਵਾਲਾ ਏ। ਇਹਨੂੰ ਐਕਸਲ ਛੱਡਦੀ ਨਹੀਂ ਬਾਈ ਜੀ, ਇਹਨੂੰ ਐਕਸਲ ਫੂਕ ਦਿੰਦੀ ਹੈ ਬਿਲਕੁਲ। ਜਿਹੜਾ ਇਸ ਤੋਂ ਵੱਡਾ ਏ, ਕੱਦ ਕਰ ਗਿਆ, ਕਣਕ ਦੇ ਬਰਾਬਰ ਚਲੇ ਗਿਆ, ਉਹਨੂੰ ਜਿਵੇਂ ਉਹ ਬੂਟਾ ਖੜਾ ਇਹ ਦੇਖੋ, ਇਹਨੂੰ ਟੋਪਿਕ ਨਹੀਂ ਛੱਡੂਗੇ ਨਾ, ਦੋਨਾਂ ਦਵਾਈਆਂ ਨੇ ਅਸਰ ਕਰ ਦੇਣਾ ਏ ਅਤੇ ਆਪਣਾ ਖੇਤ ਸਾਫ਼ ਹੋ ਜਾਣਾ ਬਿਲਕੁਲ। ਇਹ ਵਿੱਚ ਵਿੱਚ ਹੈਗਾ ਵੀ ਆ, ਵਿੱਚ ਵਿੱਚ ਹੈ ਵੀ ਨਹੀਂ। ਦੇਖੋ ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਖਾਲੀ ਹੋਊਗਾ, ਉਰੇ ਹੈ ਨਹੀਂ ਬਿਲਕੁਲ ਵੀ। ਤੱਗੀਆਂ ਨਹੀਂ ਹੈ ਗੁੱਲੀ ਡੰਡੇ ਦੀਆਂ, ਕਿਤੇ ਤਾਂ ਜ਼ਿਆਦਾ ਹੀ ਹੈ, ਕਿਤੇ ਘੱਟ ਹੈ। ਤੁਹਾਨੂੰ ਬਾਕੀ ਦੂਜੇ ਖੇਤ 'ਚ ਵੀ ਦਿਖਾਉਣਾ ਮੈਂ ਜਾ ਕੇ।
ਜਿਵੇਂ ਆ ਤੁਸੀਂ ਡੋਲ ਦੇ ਨਾਲ ਨਾਲ ਦੇਖ ਸਕਦੇ ਹੋ, ਇਹ ਦੇਖੋ ਗੁੱਲੀ ਡੰਡਾ ਕਿੰਨਾ ਹੀ ਖੜਾ ਹੈ ਡੋਲ ਦੇ ਨਾਲ ਨਾਲ। ਇਹ ਐਦਾਂ ਦੇ ਗੁੱਲੀ ਡੰਡੇ ਤੇ ਸਪਰੇਅ ਬਾਈ ਜੀ ਇਹੀ ਕਾਰੀਗਰ ਹੈ, ਹੋਰ ਕੋਈ ਸਪਰੇਅ ਨਹੀਂ ਕੰਮ ਕਰੂਗੀ। ਇਹ ਦੇਖੋ ਗੁੱਲੀ ਡੰਡਾ ਖੇਤ ਭਰਿਆ ਪਿਆ, ਇਹ ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਫਾਂਟਾਂ ਖੇਤ 'ਚ ਐਦਾਂ ਹੀ ਭਰਿਆ ਪਿਆ ਗੁੱਲੀ ਡੰਡਾ। ਦੇਖੋ ਇਹ ਛੋਟਾ ਵੀ ਹੈ, ਵਿੱਚ ਬੜਾ ਵੀ ਹੈ। ਇਹ ਗੁੱਲੀ ਡੰਡਾ ਬਾਈ ਜੀ ਚੱਕਣਾ ਸਿਰਫ ਐਕਸਲ ਆਰ ਟੌਪਿਕ ਨੇ, ਹੋਰ ਕੋਈ ਇਸ ਤੇ ਕੋਈ ਦਵਾਈ ਕੰਮ ਨਹੀਂ ਕਰੂਗੀ। ਜੇ ਮਤਲਬ ਤੁਸੀਂ ਕਣਕ ਤੋਂ ਬਾਅਦ ਮੱਕੀ ਬੀਜਣੀ ਹੈ, ਨਹੀਂ ਤਾਂ ਫਿਰ ਹੋਰ ਵੀ ਦਵਾਈਆਂ ਬਹੁਤ ਹੈ। ਇਹ ਦੇਖ ਲਓ, ਆਹ ਗੁੱਲੀ ਡੰਡਾ ਸਿਰਫ ਬਾਈ ਜੀ ਐਕਸਲ ਆਰ ਟੌਪਿਕ ਨੇ ਰਲਾ ਕੇ ਚੱਕਣਾ, ਨਹੀਂ ਹੋਰ ਕਿਸੇ ਦਵਾਈ ਨੇ ਨਹੀਂ ਚੱਕਣਾ। ਇਹਦੇ ਗਿੱਠ ਤੋਂ ਉੱਤੇ ਕਣਕ ਹੋ ਚੁੱਕੀ ਹੈ, ਗਿੱਠ ਤੋਂ ਤਿੰਨ ਚਾਰ ਉਂਗਲ ਉੱਤੇ ਉੱਤੇ ਹੀ ਹੈ, ਐਡਾ ਐਡਾ ਹੀ ਗੁੱਲੀ ਡੰਡਾ। ਹੁਣ ਤੁਹਾਨੂੰ ਦੱਸਦੇ ਆ ਵੀ ਤੁਸੀਂ ਕੀ ਸਾਵਧਾਨੀਆਂ ਵਰਤਣੀਆਂ ਬਾਈ ਜੀ ਸਪਰੇਅ ਕਰਦੇ ਸਮੇਂ। ਸਪਰੇਅ ਜਦੋਂ ਆਪਾਂ ਨੇ ਕਰਾਉਣੀ ਹੈ ਆਪਣੀ ਕਣਕ ਤੇ, ਇਹ ਤੁਹਾਨੂੰ ਮੈਂ ਤਿੰਨ ਚਾਰ ਗੱਲਾਂ ਜਿਹੜੀਆਂ ਦਾ ਧਿਆਨ ਰੱਖਣਾ ਜ਼ਰੂਰੀ ਆ ਬਾਈ ਜੀ। ਇਹ ਦੇਖੋ ਪੀਲਾ ਪੀਲਾ ਜਿਹੜਾ ਚਮਕਦਾ ਨਾ, ਇਹ ਗੁੱਲੀ ਡੰਡਾ ਹੀ ਆ ਬਾਈ ਜੀ, ਬੜਾ ਬੜਾ ਵੀ ਹੈ, ਵਿੱਚ ਛੋਟਾ ਛੋਟਾ ਵੀ ਹੈ। ਇਹ ਦੋ ਦਵਾਈਆਂ ਤਾਂ ਰਲਾਈਆਂ ਆਪਾਂ ਨੇ ਵੀ ਛੋਟੇ ਤੇ ਵੀ ਅਸਰ ਹੋ ਜਾਵੇ ਤੇ ਬੜੇ ਤੇ ਵੀ ਅਸਰ ਹੋ ਜਾਵੇ। ਹੁਣ ਤੁਹਾਨੂੰ ਸਾਵਧਾਨੀਆਂ ਬਾਰੇ ਦੱਸਦੇ ਆਂ ਵੀ ਕੀ ਕੀ ਸਾਵਧਾਨੀਆਂ ਵਰਤਣੀਆਂ ਤੁਸੀਂ, ਵੀ ਆਪਾਂ ਸਪਰੇਅ ਤਾਂ ਜੋ ਆਪਣੀ ਕਣਕ ਤੇ ਕੋਈ ਮਾੜਾ ਪ੍ਰਭਾਵ ਨਾ ਪਵੇ ਸਪਰੇਅ ਦਾ, ਆਪਣੀ ਕਣਕ ਵਧੀਆ ਰਹੇ ਤੇ ਗੁੱਲੀ ਡੰਡਾ ਬਿਲਕੁਲ ਨਾ ਰਹੇ, ਖਤਮ ਹੋ ਜਾਵੇ। ਕਰਦੇ ਹਾਂ ਸਾਵਧਾਨੀਆਂ ਦੀ। ਇੱਕ ਤਾਂ ਬਾਈ ਜੀ ਪਹਿਲੀ ਗੱਲ ਜਿਹੜੀ ਆਪਾਂ ਨੇ ਦਵਾਈ ਰਲਾਉਣੀ ਹੈ, ਇਹ ਡੋਜ਼ ਪਹਿਲਾਂ ਹੀ ਕੱਢ ਲੈਣੀ ਆਪਾਂ ਨੇ। ਜੇ ਕਿੱਲੇ ਦੀ ਰਲਾਉਣੀ, ਦੋ ਕਿੱਲਿਆਂ ਦੀ ਰਲਾਉਣੀ ਹੈ, ਕਿੱਲੇ ਦੇ ਘੱਟੋ ਘੱਟ ਜਿਹੜੇ ਇੰਜਣ ਵਾਲੇ ਪੰਪਾਂ ਪੱਚੀ ਲੀਟਰ ਵਾਲੇ, ਉਹ ਘੱਟੋ ਘੱਟ ਵੀ ਛੇ ਪੰਪ ਲਵਾਓ ਤਾਂ ਜੋ ਪਾਣੀ ਪੂਰਾ ਲੱਗ ਸਕੇ ਆਪਣਾ। ਇੱਕ ਬਾਈ ਜੀ ਇੱਕ ਗੱਲ ਹੋਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਇੱਕ ਇਹ ਆਪਣਾ ਖਿਆਲ ਰੱਖਿਓ, ਇਹ ਦੋਨਾਂ ਦਵਾਈਆਂ ਨੂੰ ਇੱਕੋ ਬਾਲਟੀ 'ਚ ਨਾ ਘੋਲਿਓ, ਕਿਰਪਾ ਕਰਕੇ ਬੇਨਤੀ ਉਹ ਹੈ। ਇਹ ਦਵਾਈ ਨੂੰ ਅਲੱਗ ਘੋਲਿਓ, ਇਹ ਦਵਾਈ ਨੂੰ ਅਲੱਗ ਘੋਲਿਓ, ਐਕਸਲ ਜੁਦੀ ਘੋਲਿਓ ਤੇ ਆਪਣੀ ਜਿਹੜੀ ਟੌਪਿਕ ਹੈ ਉਹ ਦੂਜੀ ਕੋ ਅਲੱਗ ਘੋਲਿਓ। ਇੱਕ ਹੋ ਸਕੇ ਤਾਂ ਤਾਜ਼ਾ ਪਾਣੀ ਜ਼ਰੂਰ ਵਰਤਿਓ, ਮੋਟਰ ਚੱਲਦੀ ਲਾਈਟ ਚੱਲਦੀ 'ਚ ਪਾਣੀ ਵਰਤਿਓ। ਇਹ ਦੇਖੋ ਸਾਵਧਾਨੀ ਮੇਨ ਇਹਦੀ ਇਹੀ ਆ ਵੀ ਤੁਸੀਂ ਅਲੱਗ-ਅਲੱਗ ਘੋਲਣੀਆਂ ਦੋਨੇ, ਇੱਕੋ ਬਾਲਟੀ 'ਚ ਨਾ ਘੋਲਿਓ। ਇਹ ਜੁਦੀਆਂ ਜੁਦੀਆਂ ਘੋਲੀਆਂ ਹੋਈਆਂ ਦੋਨੇ, ਮੈਂ ਪਾਣੀ ਵਿੱਚ ਪਾ ਲੀਆਂ ਬਾਈ ਜੀ ਦੋਨੇ। ਪਹਿਲੀ ਸਾਵਧਾਨੀ ਇਹ ਆ। ਦੂਜੀ ਤੁਸੀਂ ਗੌਰ ਰੱਖਣੀ ਆ ਵੀ ਕਿਤੇ ਦੋ ਦੋ ਤਿੰਨ ਤਿੰਨ ਵਾਰ ਨਾ ਬੰਦਾ ਤੁਹਾਡਾ ਸਪਰੇਅ ਲੈ ਕੇ ਘੁੰਮ ਜਾਵੇ। ਇਹ ਦੇਖੋ ਖੇਤ 'ਚ ਲੱਗਿਆ ਹੋਇਆ, ਇਹ ਤੁਸੀਂ ਉਹਨੂੰ ਕਹਿ ਕੇ ਵੀ ਇੱਥੇ ਦੋ ਦੋ ਤਿੰਨ ਤਿੰਨ ਵਾਰ ਨਾ ਫੇਰੀ ਕਿਤੇ ਵੀ, ਜਿੱਥੇ ਦੋ ਵਾਰ ਜਾਂ ਤਿੰਨ ਵਾਰ ਪੰਪ ਘੁੰਮ ਗਿਆ ਉੱਥੇ ਬਾਈ ਜੀ ਕਣਕ ਨੇ ਦਬ ਜਾਣਾ ਏ। ਉਹਨੂੰ ਕਹਿ ਕੇ ਪਹਿਲਾਂ ਗੱਲ ਕਹਿ ਕੇ ਰੱਖਣੀ ਹੈ ਵੀ ਤਾਂ ਇੱਕ ਵਾਰ ਇੱਕ ਪਾਸੇ ਨੂੰ ਇੱਕ ਵਾਰ 'ਚ ਲੰਘਣਾ, ਦੁਬਾਰੇ ਨਾ ਉੱਥੇ ਵੜੀ ਪੰਪ ਲੈ ਕੇ।
ਇੱਕ ਗੱਲ ਹੋਰ ਜਿਹੜੀ ਗੌਰ ਕਰਨੇ ਵਾਲੀ ਹੈ, ਮੇਨ ਗੱਲ ਬਾਈ ਜੀ, ਡੋਜ਼ ਨਾ ਕਦੇ ਵੀ ਵਧਾਇਓ। ਇਹ ਕਿੱਲੇ ਦੀ ਡੋਜ਼ ਇਹ ਇਹ ਪੂਰੀ ਹੈ ਜਿਹੜੀ ਅੱਠ ਸੌ ਐਮ ਐਲ ਆਪਣੀ ਐਕਸਲ ਅਤੇ ਜਿਹੜੀ ਆਹ ਇੱਕ ਪੈਕਟ ਆਪਣਾ ਟੋਪਿਕ ਦਾ, ਇਹ ਪੂਰੀ ਆ ਬਾਈ ਜੀ ਡੋਜ਼ ਕਿੱਲੇ ਦੀ। ਜੇ ਇਹ ਤੋਂ ਆਪਾਂ ਵੱਧ ਪਾਉਂਦੇ ਹਾਂ, ਜਿਵੇਂ ਆਪਣਾ ਕਹਿ ਦਿੰਦੇ ਆ ਵੀ ਗੁੱਲੀ ਡੰਡਾ ਜ਼ਿਆਦਾ ਏ, ਤਾਂ ਦਵਾਈ ਜ਼ਿਆਦਾ ਨਹੀਂ ਪਾਉਣੀ ਵੀਰ ਜੀ। ਗੁੱਲੀ ਡੰਡਾ ਜ਼ਿਆਦਾ ਪਿਆ ਹੋਵੇ, ਇਹ ਅਸਰ ਪੂਰਾ ਕਰੂਗੀ, ਜ਼ਿਆਦਾ ਤੇ ਵੀ ਘੱਟ ਤੇ ਵੀ। ਬਸ ਇਹ ਨਾ ਹੋਵੇ ਵੀ ਗੁੱਲੀ ਡੰਡਾ ਜ਼ਿਆਦਾ ਛੋਟਾ ਹੋਵੇ। ਗੁੱਲੀ ਡੰਡਾ ਪੂਰਾ ਮਤਲਬ ਕਿ ਹੋਣਾ ਚਾਹੀਦਾ ਗਿੱਠ ਦੇ ਕਰੀਬ, ਮਤਲਬ ਇੱਕ ਗਿੱਠ ਦੇ ਕਰੀਬ ਗੁੱਲੀ ਡੰਡਾ, ਫਿਰ ਇਹ ਛੱਡਦੀਆਂ ਨਹੀਂ ਦੋਨੇ ਦਵਾਈਆਂ, ਫਿਰ ਚੱਕ ਦਿੰਦੀਆਂ ਬਾਈ ਜੀ ਇਹ। ਬਾਕੀ ਹੋਰ ਤੁਹਾਡਾ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ। ਇੱਕ ਗੱਲ ਹੋਰ ਬਾਈ ਜੀ ਧਿਆਨ ਰੱਖਣੇ ਵਾਲੀ ਹੈ, ਸਾਵਧਾਨੀਆਂ ਵਿੱਚ ਹੀ ਆਉਂਦੀ ਉਹ ਵੀ ਆਪਣਾ ਬਾਈ ਜੀ। ਦੇਖੋ, ਬਾਕੀ ਸਭ ਕੁਝ ਕਰ ਲੈਂਦੇ ਆਪਾਂ, ਜਿਹੜਾ ਪਾਣੀ ਲਾਇਆ ਹੋਇਆ ਨਾ ਕਣਕ ਨੂੰ ਪਹਿਲਾਂ ਆਪਾਂ ਨੇ, ਉਹਦੀ ਗਿੱਲ ਸਾਂਭਣੀ ਜ਼ਰੂਰੀ ਹੈ। ਜਿਵੇਂ ਹੁਣ ਆਪਾਂ ਵੱਤ ਨਾ ਚੜ੍ਹ ਜਾਵੇ ਖੇਤ ਪਾਣੀ ਆਪਾਂ ਨੂੰ ਸਪਰੇਅ ਦੇ ਟਾਈਮ। ਜਿਹੜਾ ਹੁਣ ਖੇਤ ਹੈ ਨਾ, ਤੁਹਾਨੂੰ ਮੈਂ ਗਿੱਲ ਦਿਖਾਉਣਾ ਵੀ ਇੰਨੀ ਕੁ ਗਿੱਲ ਹੋਣੀ ਜ਼ਰੂਰੀ ਆ, ਤਾਂ ਇਹ ਦਵਾਈ ਅਸਰ ਕਰਦੀ ਆ। ਮੈਂ ਖੇਤ 'ਚ ਜਾ ਕੇ ਦਿਖਾਉਣਾ ਤੁਹਾਨੂੰ ਵੀ ਸੁੱਕੇ ਵਿੱਚ ਨਾ ਸਪਰੇਅ ਕਰਿਓ, ਕਹਿਣ ਦਾ ਮਤਲਬ ਇਹ ਹੈ। ਇਹ ਦੇਖੋ, ਇਸ ਖੇਤ 'ਤੇ ਸਪਰੇਅ ਹੋ ਰਹੀ ਆ ਹੁਣ। ਜਿੱਦਾਂ ਇਹ ਖੇਤ ਹੈ, ਇਹ ਦੇਖੋ ਗਿੱਲ ਮੈਂ ਤੁਹਾਨੂੰ ਦਿਖਾਉਣਾ। ਇਹ ਦੇਖੋ, ਉੱਪਰਲੀ ਮਿੱਟੀ ਗਿੱਲੀ ਹੈ। ਇਹ ਐਦਾਂ ਗਿੱਲੀ ਹੋਣੀ ਚਾਹੀਦੀ ਆ ਬਾਈ ਜੀ ਮਿੱਟੀ, ਫਿਰ ਇਹ ਸਪਰੇਅ ਅਸਰ ਕਰੂਗੀ। ਜੇ ਤੁਸੀਂ ਸੁੱਕਾ ਦੇਖ ਲਿਆ ਖੇਤ, ਸੁੱਕੇ ਵਿੱਚ ਇਸ ਸਪਰੇਅ ਨੇ ਅਸਰ ਨਹੀਂ ਕਰਨਾ ਹੈਗਾ। ਜੇ ਧਰਤੀ ਚਿੱਟੀ ਹੋ ਗਈ ਉੱਤੋਂ, ਇਹ ਸਪ ਇਹ ਆਪਾਂ ਨੂੰ ਗਿੱਲੀ ਧਰਤੀ ਮੰਗਦੀ ਆ ਸਪਰੇਅ, ਤਾਂ ਅਸਰ ਕਰੂਗੀ ਇਹ ਸਪਰੇਅ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।